ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦਾ ਟੌਪਿਕ ਹੈ ਸਾਡਾ ਕਿਰਿਆ। ਤਾਂ ਕਿਰਿਆ ਕੀ ਹੁੰਦੀ, ਉਹਦੀ ਪਰਿਭਾਸ਼ਾ, ਉਹਦੀਆਂ ਕਿਸਮਾਂ, ਅੱਗੇ ਉਹਦੀ ਪਰਿਭਾਸ਼ਾ, ਅੱਗੇ ਉਹਦੀਆਂ ਕਿਸਮਾਂ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਬਿਨਾਂ ਕਿਸੇ ਦੇਰ ਤੋਂ। ਸਭ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਕਿਰਿਆ ਦੀ ਪਰਿਭਾਸ਼ਾ। ਅਸੀਂ ਹਰੇਕ ਨੂੰ ਕਿਸੇ ਨਾ ਕਿਸੇ ਕੰਮ ਵਿੱਚ ਰੁੱਝੇ ਹੋਏ ਵੇਖਦੇ ਹਾਂ। ਜਿਸ ਤਰ੍ਹਾਂ ਹੁਣ ਮੈਂ ਵੀਡੀਓ ਬਣਾ ਰਿਹਾ, ਮੈਂ ਸਕਰੀਨ 'ਤੇ ਦੇਖ ਰਿਹਾ, ਮੈਂ ਤੁਹਾਨੂੰ ਪੜ੍ਹਾ ਰਿਹਾ, ਤਾਂ ਇੱਕ ਕੰਮ ਹੋ ਰਿਹਾ, ਤਾਂ ਅਸੀਂ ਕਿਸੇ ਨਾ ਕਿਸੇ ਨੂੰ ਦੇਖਦੇ ਹਾਂ। ਤੁਸੀਂ ਵੀ ਮੈਨੂੰ ਦੇਖ ਰਹੇ ਹੋ, ਮਤਲਬ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਪੜ੍ਹ ਰਹੇ ਹੋ। ਕੋਈ ਖਾਂਦਾ ਹੈ, ਕੋਈ ਪੀਂਦਾ ਹੈ, ਕੋਈ ਸੌਂਦਾ ਹੈ। ਇਸੇ ਤਰ੍ਹਾਂ ਪੜ੍ਹਨਾ, ਲਿਖਣਾ, ਹੱਸਣਾ, ਰੋਣਾ, ਲੜਨਾ, ਖੇਡਣਾ ਆਦਿ ਨਿੱਤ ਦੀਆਂ ਕਿਰਿਆਵਾਂ ਹਨ। ਵਿਆਕਰਨ ਵਿੱਚ ਇਹਨਾਂ ਕਿਰਿਆਵਾਂ ਲਈ ਜਿਹੜੇ ਸ਼ਬਦ ਵਰਤੇ ਜਾਂਦੇ ਹਨ, ਉਹਨਾਂ ਨੂੰ ਕਿਰਿਆ ਕਹਿੰਦੇ ਹਨ। ਜਿਵੇਂ ਬੱਚਾ ਹੱਸਦਾ ਹੈ, ਪੰਛੀ ਉੱਡਦਾ ਹੈ, ਚਪੜਾਸੀ ਨੇ ਘੰਟੀ ਵਜਾਈ, ਸੁਮੀਤ ਹਾਕੀ ਖੇਡਦਾ ਹੈ। ਤਾਂ ਇਹ ਕੀ ਹੋ ਗਈਆਂ ਸਾਰੀ? ਕਿਰਿਆ ਸ਼ਬਦ ਹੋ ਗਏ। ਠੀਕ ਹੈ, ਕੀ ਹੋ ਗਏ ਸਾਰੇ? ਇਹ ਕਿਰਿਆ ਸ਼ਬਦ ਹੋ ਗਏ। ਉਪਰੋਕਤ ਵਾਕਾਂ ਵਿੱਚ ਹੱਸਦਾ, ਖੇਡਦਾ, ਵਜਾਈ, ਖੇਡਦਾ ਆਦਿ ਸ਼ਬਦ ਕੀ ਨੇ? ਸਾਰੇ ਹੈਗੇ ਨੇ ਇਹ। ਕੀ ਨੇ ਸਾਰੇ ਇਹ? ਇਹ ਹੈਗੇ ਨੇ ਸਾਡੇ ਕਿਰਿਆ, ਜਿਹਨੂੰ ਅਸੀਂ ਕਹਿੰਦੇ ਆ ਕੰਮ ਕਰਨਾ, ਜਾਣੀ ਕਿ ਭਾਵ ਕਿਰਿਆ ਕਰਨੀ। ਠੀਕ ਹੈ, ਉਹ ਸ਼ਬਦ ਜਿਹੜੇ ਕਿਸੇ ਕੰਮ ਦਾ ਕਰਨਾ ਜਾਂ ਕੰਮ ਦਾ ਹੋਣ ਕਾਲ ਸਮੇਤ ਪ੍ਰਗਟ ਕਰੇ, ਉਸ ਨੂੰ ਕਿਰਿਆ ਕਿਹਾ ਜਾਂਦਾ। ਕਾਲ ਕਿਆ ਮਤਲਬ ਸਮਾਂ, ਸਮੇਂ ਸਮੇਤ ਪ੍ਰਗਟ ਹੋਵੇ ਤਾਂ ਉਹ ਕੀ ਹੁੰਦਾ ਵਾ? ਕਿਰਿਆ। ਜੋ ਕੰਮ ਕਰਦਾ ਹੈ ਉਹ ਕਰਤਾ ਅਖਵਾਉਂਦਾ ਹੈ। ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਹੈ ਉਹ ਕਰਮ ਹੁੰਦਾ ਹੈ। ਦੋ ਪ੍ਰਕਾਰ ਦੀਆਂ ਹੁੰਦੀਆਂ ਕਿਰਿਆਵਾਂ, ਕਰਮਕ ਤੇ ਸਕਰਮਕ। ਠੀਕ ਹੈ, ਜੋ ਕੰਮ ਕਰਦਾ ਹੈ ਉਹ ਕਰਤਾ, ਮੈਂ ਕੰਮ ਕਰ ਰਿਹਾ, ਮੈਂ ਕਰਤਾ। ਕਿਰਿਆ ਦਾ ਪ੍ਰਭਾਵ ਜਿਸ ਉੱਪਰ ਪੈਂਦਾ ਹੈ ਉਹ ਕਰਮ ਹੁੰਦਾ ਹੈ। ਠੀਕ ਹੈ, ਕਿਰਿਆ ਦਾ ਜਿਸ ਉੱਪਰ ਪ੍ਰਭਾਵ ਪੈਂਦਾ ਹੈ ਉਹ ਕਰਮ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਅਕਰਮਕ ਕਿਰਿਆ ਬਾਰੇ ਪੜਾਂਗੇ। ਠੀਕ ਹੈ, ਅਕਰਮਕ ਕਿਰਿਆ। ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਰਮਕ। ਵਰਖਾ ਪੈ ਰਹੀ ਹੈ, ਹੁਣ ਕੋਈ ਕਰਤਾ ਤਾਂ ਹੈ ਨਹੀਂਗਾ, ਵਰਖਾ ਪੈ ਰਹੀ ਆ ਤਾਂ ਪੈ ਰਹੀ ਆ। ਠੀਕ ਹੈ, ਸੋ ਕੀ ਹੋ ਗਿਆ? ਇਹ ਹੋ ਗਿਆ ਸਾਡਾ ਅਕਰਮਕ। ਸੂਰਜ ਨਿਕਲ ਆਇਆ, ਮੁੰਡਾ ਹੱਸਦਾ ਹੈ, ਕੁੜੀ ਗਾਉਂਦੀ ਹੈ। ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਸ ਨੂੰ ਕਹਿੰਦੇ ਨੇ ਕਰਮਕ ਕਿਰਿਆ। ਠੀਕ ਹੈ, ਹੁਣ ਅਸੀਂ ਸਕਰਮਕ ਕਿਰਿਆ ਬਾਰੇ ਪੜਾਂਗੇ। ਜਿਹੜੇ ਵਾਕ ਵਿੱਚ ਕਿਰਿਆ ਦਾ ਕਰਤਾ ਤੇ ਕਰਮ ਦੋਵੇਂ ਹੋਣ, ਕਿਰਿਆ ਦਾ ਕਰਤਾ ਤੇ ਕਰਮ ਦੋਨੇ ਹੋਣ। ਮਾਤਾ ਜੀ ਰੋਟੀ ਪਕਾਉਂਦੇ ਨੇ, ਮਾਤਾ ਜੀ ਕਰਤਾ ਨੇ, ਰੋਟੀ ਪਕਾਉਂਦੇ ਨੇ, ਕਿਰਿਆ ਹੋ ਰਹੀ ਹੈ, ਕਰਮ ਹੋ ਰਿਹਾ ਹੈ, ਤਾਂ ਦੋਨੇ ਚੀਜ਼ਾਂ ਨੇ, ਉਹ ਕੀ ਆ ਗਿਆ?
ਸਕਰਮਕ ਕਿਰਿਆ, ਠੀਕ ਹੈ। ਸਕਰਮਕ ਕਿਰਿਆ ਹੋਊਗੀ ਇਹ, ਜਿਹਦੇ ਵਿੱਚ ਦੋਨੇ ਹੁੰਦੇ, ਉਹ ਸਕਰਮਕ ਕਿਰਿਆ ਹੁੰਦੀ ਹੈ। ਜਿਹਦੇ ਵਿੱਚ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਹ ਕੀ ਹੁੰਦਾ ਵਾ? ਅਕਰਮਕ। ਹੁਣ ਇਹ ਤਾਂ ਨਹੀਂ ਹੈ ਕਿ ਵੀ ਮਾਤਾ ਜੀ ਵਰਖਾ ਪਵਾ ਰਹੇ ਨੇ, ਇਹ ਤਾਂ ਕੋਈ ਵਾਕ ਨਹੀਂ ਬਣਦਾ, ਇਹ ਕੋਈ ਸਹੀ ਟਰਮ ਨਹੀਂ ਬਣਦੀ। ਤਾਂ ਇਹ ਤੁਹਾਨੂੰ ਜਿਹੜਾ ਡਿਫਰੈਂਸ ਦੇਣਾ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਅਕਰਮਕ ਤੇ ਸਕਰਮਕ ਦੇ ਵਿੱਚ ਕੀ ਫਰਕ ਹੈ, ਠੀਕ ਹੈ। ਵਿਦਿਆਰਥੀ ਪਾਠ ਯਾਦ ਕਰਦੇ ਹਨ, ਉਹਨਾਂ ਨੇ ਹਾਕੀ ਦਾ ਮੈਚ ਜਿੱਤ ਲਿਆ। ਬੱਚੇ ਫੁੱਟਬਾਲ ਖੇਡਦੇ ਨੇ, ਬੱਚੇ ਕੀ ਕਰਤਾ, ਫੁੱਟਬਾਲ ਖੇਡ ਰਹੇ ਨੇ, ਕਰਮ ਹੋ ਰਿਹਾ, ਠੀਕ ਹੈ। ਤਾਂ ਇਹ ਕੀ ਹੋ ਗਿਆ? ਸਕਰਮਕ ਕਿਰਿਆ। ਇਸੇ ਅੱਜ ਦਾ ਟੌਪਿਕ ਕਿਰਿਆ ਦੀ ਪਰਿਭਾਸ਼ਾ, ਉਹਦੀਆਂ ਕਿਸਮਾਂ, ਅਕਰਮਕ ਤੇ ਸਕਰਮਕ, ਉਹਨਾਂ ਦੀ ਪਰਿਭਾਸ਼ਾ ਤੇ ਉਹਨਾਂ ਦੀਆਂ ਕਿਸਮਾਂ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਨਵੀਂ ਵੀਡੀਓ 'ਚ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ।